ਮੈਂ ਇੱਕ ਇਵੈਂਟ ਲੈ ਕੇ ਆ ਰਿਹਾ ਜਿਹਦਾ ਨਾਮ ਹੈ ਰਿਵੀਲ ਦਾ ਟੈਲੈਂਟ ਛੋਟੇ ਉਸਤਾਦ season 2।
We have offered him, ਜਿੰਨੀਆਂ ਵੀ ਸਾਡੀ ਬ੍ਰਾਂਚਸ ਨੇ ਉਹ ਸਾਰੀਆਂ ਅਵੇਲੇਬਲ ਹੈ ਉੱਥੇ। ਆਡੀਸ਼ਨਸ ਔਰ ਜਿਹੜੀ ਗਰੂਮਿੰਗ ਕਰਨੀ ਹੈ ਬੱਚਿਆਂ ਦੀ, ਕੋਈ ਵੀ ਸੈਸ਼ਨਸ ਲੈਣੇ ਨੇ ਤਾਂ
ਸਿਕੰਦਰ ਸਰ ਦੇ ਨਾਲ ਜੁੜੇ ਆ ਤੇ ਉਹਨਾਂ ਦੇ ਰਿਵੀਲ ਦਾ ਟੈਲੈਂਟ ਛੋਟੇ ਉਸਤਾਦ ਸੀਜ਼ਨ 2 ਦਾ ਪੋਸਟਰ ਲਾਂਚ ਹੋਇਆ ਹੈ।
So we are here for the Reveal the Talent show, which is being organized by Sikandar Gupta sir.
And today we are here on the poster launch of Sikandar Gupta Production House.
Sir के बारे में मैं क्या कहूँ, सिकंदर सर बहुत अच्छा प्लेटफॉर्म एवरी ईयर लेके आते हैं बच्चों के लिए।
सारे प्लेवे यहाँ पे प्रॉपर तरीके से कोलैबोरेट कर रहे हैं। They are saying कि हमने अपने बच्चे को यहाँ पे पार्टिसिपेट कराना because they have seen the result of season 1.
Age category the 2 to 14 ਹੈ ਤੇ ਡਾਂਸ ਐਂਡ ਮਾਡਲਿੰਗ।
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਦੱਸ ਕੇ ਕਿ ਅਸੀਂ ਸਿਕੰਦਰ ਗੁਪਤਾ ਪ੍ਰੋਡਕਸ਼ਨਸ ਨਾਲ ਕੋਲੈਬੋਰੇਟ ਕੀਤਾ ਹੈ।
ਬਟ ਉਹ ਟੈਲੈਂਟ ਨੂੰ ਡਿਸਪਲੇ ਕਰਨ ਵਾਸਤੇ ਪਲੇਟਫਾਰਮ ਅਵੇਲੇਬਲ ਨਹੀਂ ਹੈਗਾ ਪੇਰੈਂਟਸ ਕੋਲ।
See, today it is not about winning and losing. It is about learning.
And I will wish them all the best for their new show.
ਤੇ ਉਹ ਮੇਰੇ ਨਾਲ ਜਿਹੜੇ ਮੇਰੇ ਨਾਲ ਬੈਠੇ ਹੋਏ ਆ ਕਿਨਾਕਸ਼ੀ ਮੈਮ, ਇਹ ਸਾਰੇ ਆਡੀਸ਼ਨਸ ਲੈਣਗੇ ਤੇ ਮੈਮ ਨੇ ਕਾਫੀ ਮਾਡਲਿੰਗ ਦੀ ਜਜਮੈਂਟਸ ਵਗੈਰਾ ਕੀਤੀ ਹੋਈ ਹੈ ਵੱਡੇ ਵੱਡੇ ਸ਼ੋਅ ਦੀ।
ਪੇਰੈਂਟਸ ਚਾਰਜੇਸ ਵੀ ਦੇਣ ਨੂੰ ਤਿਆਰ ਨੇ। ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਬੱਚਾ ਪਾਰਟਿਸਿਪੇਟ ਕਰੇਗਾ, ਉਹਦੀ ਗਰੂਮਿੰਗ ਵੀ ਸਿਕੰਦਰ ਗੁਪਤਾ ਪ੍ਰੋਡਕਸ਼ਨ ਹਾਊਸ ਹੀ ਕਰੇਗਾ।
ਤੇ ਮਤਲਬ ਲੁਧਿਆਣੇ ਅਲੱਗ-ਅਲੱਗ ਏਰੀਆ ਦੇ ਵਿੱਚ ਆਡੀਸ਼ਨ, ਇਹ ਸਿਰਫ ਪਲੇਵੇ ਸਕੂਲ ਦੇ ਵਿੱਚ ਹੋਣਗੇ ਦੇ ਆਡੀਸ਼ਨਸ।
ਜਿਹੜੇ ਬੱਚੇ ਸਿਲੈਕਟ ਹੋਣਗੇ, ਜਿਹੜੇ ਬੱਚੇ ਪੋਜੀਸ਼ਨ ਹੋਲਡਰ ਹੋਣਗੇ, ਉਹ ਪੰਜਾਬ ਲੈਵਲ ਦੇ ਉੱਤੇ ਪਰਫਾਰਮ ਕਰਨਗੇ।
ਡੇਟ ਅਸੀਂ ਹਾਲੇ ਰਿਵੀਲ ਨਹੀਂ ਕੀਤਾ ਕਿਉਂਕਿ ਇਹ ਡੇਟ ਅਸੀਂ ਆਪਣੇ ਇੰਸਟਾਗ੍ਰਾਮ ਤੇ ਅਸੀਂ ਕਰਾਂਗੇ ਲਾਂਚ।
ਸਾਡੇ ਬੱਚੇ ਤੇ ਸਰ ਹਰ ਆਈਟਮ ਔਰ ਹਰ ਸਾਲ ਪਾਰਟਿਸਿਪੇਟ ਕਰਦੇ ਨੇ। ਫਰਸਟ ਸੀਜ਼ਨ ਦੇ ਵਿੱਚ ਛੋਟੇ ਉਸਤਾਦ ਦੇ ਵਿੱਚ ਵੀ ਪਾਰਟਿਸਿਪੇਟ ਕੀਤਾ ਸੀ।
1 ਲੱਖ ਰੁਪਈਆ ਜਿਹੜੇ ਬੱਚੇ ਜਿੱਤਣਗੇ, ਫਸਟ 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 ਤਿੰਨ ਕੈਟਾਗਰੀ ਜਿਹੜੇ ਆਣਗੇ ਤੇ ਉਹ ਸਾਰਿਆਂ ਨੂੰ ਡਿਵਾਈਡਡ ਹੈ।
So that they can go ahead with the show. This is the season 2 and I'm really excited for this.
ਅੱਗੇ ਇਹਦਾ ਫਿਊਚਰ ਮੈਂ ਤੁਹਾਨੂੰ ਦੱਸੂਗਾ ਕਿ ਆਪਣੇ ਕੋਲੇ ਕਾਸਟਿੰਗ ਡਾਇਰੈਕਟਰ ਔਰ ਜਿਹੜੇ ਆਪਣੇ ਜੱਜਸ ਆ ਰਹੇ ਨੇ, ਆਪਣੇ ਬਾਹਰੋਂ ਆ ਰਹੇ ਨੇ, ਤੇ ਉਹ ਬੱਚੇ ਨੂੰ ਦੇਖਦੇ ਆ ਤਾਂ ਉਹਨੂੰ ਵਧੀਆ ਲੱਗਦਾ ਤੇ ਉੱਥੋਂ ਹੀ ਕੈਚ ਕਰਦੇ ਨੇ।
फ्री ग्रूमिंग सेशन दे रहे हैं and you can see the confidence level of a child.
ਬੱਚੇ ਇਸ ਚੀਜ਼ ਨੂੰ ਬਹੁਤ ਇੰਜੋਏ ਕਰਦੇ ਆ and parents also benefit from the show.
ਤੁਹਾਡੇ ਸ਼ੋਅ ਦਾ ਜਿਹੜਾ ਲੈਵਲ ਉੱਥੋਂ ਪਤਾ ਲੱਗਦਾ ਕਿ ਤੁਹਾਡੇ ਨਾਲ ਜਿਹੜੇ ਸਕੂਲ ਨੇ, ਜਿਹੜੇ ਡਾਇਰੈਕਟਰ ਨੇ, ਜਿਹੜੇ ਪ੍ਰਿੰਸੀਪਲ ਨੇ, ਉਹ ਤੁਹਾਡੇ ਨਾਲ ਕਿਉਂ ਜੁੜ ਰਿਹਾ ਜੀ। ਸਭ ਤੋਂ ਵੱਡੀ ਗੱਲ ਇਹ ਹੈ।
और कितने ही बच्चे, if I talk about my own school, मेरे खुद के कितने बच्चों को अमेजोन शूट मिला है, फ्लिपकार्ट में they got selected. कहीं ना कहीं बच्चों को चांस मिल जाता है अपना टैलेंट दिखाने का।
Jan Hetaishi, TRP नहीं, भरोसा आपका।
Director of the New Day Academy of Dance and Arts and CEO SG Production House. So ਮੈਂ ਇੱਕ ਇਵੈਂਟ ਲੈ ਕੇ ਆ ਰਿਹਾ ਜਿਹਦਾ ਨਾਮ ਹੈ ਰਿਵੀਲ ਦਾ ਟੈਲੈਂਟ ਛੋਟੇ ਉਸਤਾਦ ਸੀਜ਼ਨ 2। ਤੇ ਸਭ ਤੋਂ ਪਹਿਲਾਂ ਇਹਦਾ ਇੱਕ ਸੀਜ਼ਨ ਹੋ ਚੁੱਕਿਆ ਹੋਇਆ ਤੇ ਬਹੁਤ ਜ਼ਿਆਦਾ ਵਧੀਆ ਗਿਆ ਸੀ। ਤੇ ਅਸੀਂ ਨੈਕਸਟ ਈਅਰ 2024 ਦੇ ਵਿੱਚ ਮੈਂ ਰਿਵੀਲ ਦਾ ਟੈਲੈਂਟ ਛੋਟੇ ਉਸਤਾਦ ਸੀਜ਼ਨ 2 ਆ ਮੈਂ ਲੈ ਕੇ ਆ ਰਿਹਾ ਜੀ। ਤੇ ਇਹਦਾ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਏਜ ਕੈਟਾਗਰੀ ਇਹਦੀ 2 to 14 ਹੈ ਤੇ dance and modelling ਤੁਸੀਂ ਇੱਥੇ ਜਿਹੜੇ ਵੀ ਬੱਚੇ ਮਤਲਬ ਇੱਥੇ ਪਾਰਟੀਸਪੇਟ ਕਰ ਸਕਦੇ ਨੇ। 2 to 4 ਇਹਦੀ ਏਜ ਕੈਟਾਗਰੀ ਹੈ ਤੇ ਅਸੀਂ ਲੁਧਿਆਣੇ ਦੇ ਵਿੱਚ ਇਹਦੀ ਕਾਫੀ ਜਗ੍ਹਾ ਆਡੀਸ਼ਨਸ ਹੋਣਗੇ ਤੇ ਮਤਲਬ ਲੁਧਿਆਣੇ ਦੇ ਅਲੱਗ-ਅਲੱਗ ਏਰੀਆਜ਼ ਦੇ ਵਿੱਚ ਆਡੀਸ਼ਨ, ਇਹ ਸਿਰਫ ਪਲੇਵੇ ਸਕੂਲ ਦੇ ਵਿੱਚ ਹੋਣਗੇ ਇਹਦੇ ਆਡੀਸ਼ਨਸ। ਤੇ ਤੁਸੀਂ ਕੋਈ ਕੁਐਸਚਨ ਪੁੱਛਣਾ ਚਾਹੋਗੇ?
ਪ੍ਰੋਗਰਾਮ ਕਦੋਂ ਆ ਜੀ ਭਾਜੀ ਇਹ?
ਪ੍ਰੋਗਰਾਮ ਜੀ ਇਹ ਦਸੰਬਰ ਕਰ ਰਹੇ ਹਾਂ ਅਸੀਂ। ਦਸੰਬਰ ਨੂੰ ਇਹਦਾ ਗ੍ਰੈਂਡ ਫਿਨਾਲੇ ਹੈ ਤੇ ਨਵੰਬਰ ਦੇ ਵਿੱਚ ਇਹਦਾ ਕੀ ਕਹਿੰਦੇ ਨੇ ਆਪਣਾ ਸੈਮੀ ਫਿਨਾਲੇ ਹੈ। ਉਸ ਤੋਂ ਪਹਿਲਾਂ ਇਹਦੇ ਸ਼ੂਟਸ ਹੋਣਗੇ ਤੇ ਕਾਫੀ ਕੁਝ ਹੈ, ਗਰੂਮਿੰਗ ਕਲਾਸਿਸ ਵਗੈਰਾ ਹੈਗੇ।
ਡੇਟ ਕਦੋਂ ਤੇ ਸਟਾਰਟਿੰਗ ਹੈਗੀ, ਕਿਹੜੇ ਕਿਹੜੇ?
ਡੇਟ ਅਸੀਂ ਹਾਲੇ ਰਿਵੀਲ ਨਹੀਂ ਕੀਤਾ ਕਿਉਂਕਿ ਇਹ ਡੇਟ ਅਸੀਂ ਆਪਣੇ ਇੰਸਟਾਗ੍ਰਾਮ 'ਤੇ ਅਸੀਂ ਕਰਾਂਗੇ ਲਾਂਚ ਤੇ ਸਾਰਾ ਕੁਝ।
ਬੱਚੇ ਦੀ ਏਜ ਕਿੰਨੇ ਤੋਂ ਕਿੰਨੇ ਤੱਕ?
ਮੈਂ ਤੁਹਾਨੂੰ ਹਾਲੇ ਥੋੜ੍ਹੀ ਦੇਰ ਪਹਿਲਾਂ ਦੱਸ ਕੇ ਆ ਰਿਹਾ ਸੀ, 2 to 14 category ਹੈ। ਹਾਂਜੀ, 2 to 4, 5 to 9 and 10 to 14।
Sir, ਜਿਹੜਾ ਵਿਨਰ ਹੋਏਗਾ ਉਹਨਾਂ ਨੂੰ ਕੀ?
ਵਿਨਰ ਨੂੰ ਜੀ ਇੱਦਾਂ ਵਾ, ਜਿਹੜੇ ਫਸਟ ਜਿਹੜੇ ਆਣਗੇ ਬੱਚੇ ਇੱਥੋਂ ਹੀ ਕੈਟਾਗਰੀ ਦੇ ਵਿੱਚ, ਉਹਨਾਂ ਨੂੰ 1 ਲੱਖ ਰੁਪਏ ਕੈਸ਼ ਪ੍ਰਾਈਜ਼ ਆ, ਉਹ ਡਿਵਾਈਡਡ ਬਾਈ ਸਾਰਿਆਂ ਨੂੰ ਆ। ਮਤਲਬ 1 ਲੱਖ ਕੈਸ਼ ਪ੍ਰਾਈਜ਼ ਇੱਕ ਬੱਚੇ ਨੂੰ ਨਹੀਂ ਦਿੱਤਾ ਜਾਏਗਾ। ਮੈਂ ਪਹਿਲੇ ਹੀ ਦੱਸਦਾ, ਹੋਰ ਬਾਅਦ 'ਚ ਪਤਾ ਲੱਗੇ ਵੀ ਕਹਿ ਰਹੇ ਵੀ ਅਸੀਂ ਤਾਂ ਜਿੱਤ ਗਏ ਕਿ ਸਾਡਾ ਲੱਖ ਰੁਪਇਆ ਕਿੱਥੇ। 1 ਲੱਖ ਰੁਪਇਆ ਜਿਹੜੇ ਬੱਚੇ ਜਿੱਤਣਗੇ ਫਸਟ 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 ਤਿੰਨ ਕੈਟਾਗਰੀ ਜਿਹੜੇ ਆਣਗੇ ਤੇ ਉਹ ਸਾਰਿਆਂ ਨੂੰ ਡਿਵਾਈਡਡ ਹੈ। ਗੁਰਸੀਰਤ ਨਾਮ ਦਾ ਬੱਚਾ ਔਰ ਕਾਫੀ ਇੱਦਾਂ ਦੇ ਬੱਚੇ ਨੇ ਜਿਹੜੇ ਅੱਜ ਗਿੱਪੀ ਗਰੇਵਾਲ ਔਰ ਦਿਲਜੀਤ ਦੇ ਗਾਣੇ ਮੂਵੀ ਦੇ ਵਿੱਚ ਹੈਗੇ ਨੇ ਤੇ ਇਹਦੇ ਪ੍ਰੋਮੋ ਸ਼ੂਟਸ ਵਗੈਰਾ ਕਾਫੀ ਬੱਚੇ ਜਿਹੜੇ ਕਰ ਚੁੱਕੇ ਨੇ, ਮੈਂ ਉਹਨਾਂ ਦੀ ਗੱਲ ਦੱਸ ਰਿਹਾ। ਤੇ ਜਿਹੜੇ ਹੁਣ ਇਹਦੇ ਵਿੱਚ ਆਣਗੇ ਅੱਗੇ, ਇਹਦਾ ਫਿਊਚਰ ਮੈਂ ਤੁਹਾਨੂੰ ਦੱਸੂਗਾ ਕਿ ਆਪਣੇ ਕੋਲੇ ਕਾਸਟਿੰਗ ਡਾਇਰੈਕਟਰ ਔਰ ਜਿਹੜੇ ਆਪਣੇ ਜੱਜਸ ਆ ਰਹੇ ਨੇ, ਆਪਣੇ ਬਾਹਰੋਂ ਆ ਰਹੇ ਨੇ ਤੇ ਉਹ ਬੱਚੇ ਨੂੰ ਦੇਖਦੇ ਆ ਤਾਂ ਉਹਨੂੰ ਵਧੀਆ ਲੱਗਦਾ ਤੇ ਉੱਥੋਂ ਹੀ ਕੈਚ ਕਰਦੇ ਨੇ।
ਕਿੰਨੇ ਸਕੂਲ ਪਾਰਟੀਸਪੇਟ ਕਰ ਰਹੇ ਨੇ?
ਇਸ ਟਾਈਮ ਨੇ ਜੀ ਆਪਣੇ ਕੋਲ 50 ਸਕੂਲਸ ਨੇ ਜਿਹੜੇ ਆਪਣੇ ਕੋਲ ਪਾਰਟੀਸਪੇਟ ਕਰ ਰਹੇ ਆ।
ਪੇਰੈਂਟਸ ਨੂੰ ਕੋਈ ਅਪੀਲ ਕਰਨਾ ਚਾਹੋਗੇ ਜਿਹੜੇ ਇਦਾਂ ਦੇ ਟੈਲੈਂਟ ਬੱਚੇ ਅੱਗੇ ਆ ਕੇ ਪਾਰਟੀਸਪੇਟ?
ਪੇਰੈਂਟਸ ਨੂੰ ਮੈਂ ਕਹਿਣਾ ਚਾਹੂੰਗਾ ਜੀ, ਸਭ ਤੋਂ ਪਹਿਲਾਂ ਕਿ ਤੁਸੀਂ ਸਾਡੇ ਨਾਲ ਜੁੜੋ ਕਿਉਂਕਿ ਲੁਧਿਆਣੇ ਦੇ ਵਿੱਚ ਬੜੇ ਇਵੈਂਟਸ ਹੋ ਰਹੇ ਨੇ ਤੇ ਬੱਚਾ ਸਿਰਫ ਉਹ ਆਡੀਸ਼ਨਸ ਤੋਂ ਬਾਅਦ ਜਾਂ ਤੋਂ ਪੈਸੇ ਲੈ ਕੇ ਤੇ ਉੱਥੇ ਹੀ ਖਤਮ ਹੋ ਜਾਂਦੀ ਉਹ ਸਾਰੀਆਂ ਚੀਜ਼ਾਂ। ਤੇ ਮੈਂ ਤੁਹਾਨੂੰ ਕਹੂੰਗਾ ਕਿ ਇੱਕ ਟਰਸਟ ਹੈ ਇਹ ਸ਼ੋਅ ਦੇ ਵਿੱਚ, ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਹਾਡੇ ਨਾਲ ਜੁੜਿਆ ਕੌਣ ਹੈ। ਤੁਹਾਡੇ ਸ਼ੋਅ ਦਾ ਜਿਹੜਾ ਲੈਵਲ ਉੱਥੋਂ ਪਤਾ ਲੱਗਦਾ ਕਿ ਤੁਹਾਡੇ ਨਾਲ ਜਿਹੜੇ ਸਕੂਲਸ ਨੇ, ਜਿਹੜੇ ਡਾਇਰੈਕਟਰ ਨੇ, ਜਿਹੜੇ ਪ੍ਰਿੰਸੀਪਲ ਨੇ, ਉਹ ਤੁਹਾਡੇ ਨਾਲ ਕਿਉਂ ਜੁੜ ਰਿਹਾ ਜੀ। ਸਭ ਤੋਂ ਵੱਡੀ ਗੱਲ ਇਹ ਹੈ। ਜੇ ਤੁਸੀਂ ਅੱਜ ਸਭ ਤੋਂ ਪਹਿਲਾਂ ਤੁਸੀਂ ਇੱਕ ਬਾਈਟ ਦੇਖੀ ਹੋਣੀ ਜਿੱਥੇ ਸਾਰੇ ਸਕੂਲ ਦੇ ਪ੍ਰਿੰਸੀਪਲ ਔਰ ਡਾਇਰੈਕਟਰਸ ਨੇ ਬਾਈਟ ਦਿੱਤੀ ਹੈ ਤੇ ਉੱਥੇ ਸ਼ੋਅ ਦਾ ਲੈਵਲ ਪਤਾ ਲੱਗਦਾ। ਤੇ ਮੈਂ ਇਹੀ ਦੱਸਣਾ ਚਾਹੂੰਗਾ ਕਿ ਸ਼ੋਅ ਦਾ ਲੈਵਲ ਕਿੱਥੇ, ਤੇ ਆਪਣੇ ਪੇਰੈਂਟਸ ਨੂੰ ਕਹੂੰਗਾ ਕਿ ਤੁਸੀਂ ਇਹ 'ਚ ਆਡੀਸ਼ਨਸ ਕਰੋ, ਪਾਰਟੀਸਪੇਟ ਕਰੋ ਔਰ
ਗੁੱਡ ਈਵਨਿੰਗ ਜੀ, ਮੇਰਾ ਨਾਮ ਅਮਨਪ੍ਰੀਤ ਸਿੰਘ ਅਰੋੜਾ ਹੈ। ਮੈਂ ਫਾਊਂਡਰ ਐਂਡ CEO ਹਾਂ ABC medical world pre school chain ਦਾ।
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਦੱਸ ਕੇ ਕਿ ਅਸੀਂ ਸਿਕੰਦਰ ਗੁਪਤਾ ਪ੍ਰੋਡਕਸ਼ਨਸ ਨਾਲ ਕੋਲੈਬੋਰੇਟ ਕੀਤਾ ਹੈ। ਇਹਨਾਂ ਦਾ ਜੋ ਇਵੈਂਟ ਆ ਰਿਹਾ ਹੈ, Reveal The Talent ਛੋਟੇ ਉਸਤਾਦ ਸੀਜ਼ਨ 2, ਮੈਂ ਲਾਸਟ ਈਅਰ ਇਹਨਾਂ ਜੋ ਸੀਜ਼ਨ 1 ਸੀਗਾ, ਉਹ ਦੇਖ ਕੇ ਬਹੁਤ ਇੰਪ੍ਰੈਸ ਹੋਇਆ ਇਹਨਾਂ ਦੇ ਜਿਸ ਤਰੀਕੇ ਦੇ ਇਹਨਾਂ ਦੇ ਅਰੇਂਜਮੈਂਟ ਸੀਗੇ, ਜਿਸ ਤਰੀਕੇ ਨਾਲ ਇਹਨਾਂ ਨੇ ਬੱਚਿਆਂ ਨੂੰ ਪ੍ਰਿਪੇਅਰ ਕੀਤਾ। ਸੋ ਅਸੀਂ ਸੀਜ਼ਨ 2 ਦੇ ਵਿੱਚ ਇਹਨਾਂ ਨਾਲ ਕੋਲੈਬੋਰੇਟ ਕੀਤਾ and we have offered him, ਜਿੰਨੀਆਂ ਵੀ ਸਾਡੀ ਬ੍ਰਾਂਚਸ ਨੇ, ਉਹ ਸਾਰੀਆਂ ਅਵੇਲੇਬਲ ਹੈ ਉੱਥੇ। ਆਡੀਸ਼ਨਸ ਔਰ ਜਿਹੜੀ ਗਰੂਮਿੰਗ ਕਰਨੀ ਹੈ ਬੱਚਿਆਂ ਦੀ, ਕੋਈ ਵੀ ਸੈਸ਼ਨਸ ਲੈਣੇ ਨੇ, ਤਾਂ it will be
Tej Singh, director, ਬਚਪਨ ਪਲੇ ਸਕੂਲ, ਲੁਧਿਆਣਾ। ਸਭ ਤੋਂ ਪਹਿਲੇ ਅੱਜ ਅਸੀਂ ਜਿਹੜਾ ਸਿਕੰਦਰ ਸਰ ਦੇ ਨਾਲ ਜੁੜੇ ਹਾਂ ਤੇ ਉਹਨਾਂ ਦੇ Reveal The Talent ਛੋਟੇ ਉਸਤਾਦ ਸੀਜ਼ਨ 2 ਦਾ ਪੋਸਟਰ ਲਾਂਚ ਹੋਇਆ ਹੈ। ਉਹਦਾ ਸਕਸੈਸ ਜਿਹੜਾ ਹੈਗਾ ਫਰਸਟ ਸੀਜ਼ਨ ਦਾ ਹੋਣ ਦੇ ਬਾਅਦ ਅੱਜ ਸੀਜ਼ਨ 2 ਲਾਂਚ ਹੋ ਰਿਹਾ ਹੈ। ਸਭ ਤੋਂ ਪਹਿਲੀ ਮੈਂ ਗੱਲ ਜਿਹੜੀ ਕਹਿਣਾ ਚਾਹਾਂਗਾ, ਉਹ ਹੈ ਕਿ ਵੀ ਅੱਜ ਦੀ ਡੇਟ ਵਿੱਚ ਪੇਰੈਂਟਸ ਆਪਣੇ ਬੱਚਿਆਂ ਦੇ ਵਿੱਚ ਟੈਲੈਂਟਸ ਤੇ ਲੱਭਦੇ ਨੇ, ਬਟ ਉਹ ਟੈਲੈਂਟ ਨੂੰ ਡਿਸਪਲੇ ਕਰਨ ਵਾਸਤੇ ਪਲੇਟਫਾਰਮ ਅਵੇਲੇਬਲ ਨਹੀਂ ਹੈਗਾ ਪੇਰੈਂਟਸ ਕੋਲ, ਜੋ ਕਿ ਸਿਕੰਦਰ ਸਰ ਨੇ ਪਿਛਲੇ 10 ਤੋਂ 12 ਸਾਲਾਂ ਦੇ ਵਿੱਚ ਕਈ ਅਣਗਿਣਤ ਪਲੇਟਫਾਰਮ ਦਿੱਤੇ ਨੇ ਪੇਰੈਂਟਸ ਨੂੰ ਤੇ ਬੱਚਿਆਂ ਨੂੰ, ਜਿੱਥੇ ਉਹ ਆ ਕੇ ਆਪਣਾ ਟੈਲੈਂਟ ਰਿਵੀਲ ਕਰ ਸਕਣ। ਜਿਵੇਂ ਕਿ ਇਹ ਡਾਂਸ ਸ਼ੋਜ਼ ਕਰਵਾਏ ਨੇ ਇਹਨਾਂ ਨੇ, ਮਾਡਲਿੰਗ ਸੈਸ਼ਨਸ ਕਰਵਾਏ ਨੇ। ਔਰ ਉਹਦੇ ਵਿੱਚ ਮੈਂ ਥੋੜੀ ਜਿਹੀ ਹੋਰ ਇਲੈਬੋਰੇਟ ਕਰਾਂਗਾ ਜਿਹੜਾ ਸਿਕੰਦਰ ਸਰ ਨੇ ਪਹਿਲੇ ਕਿਹਾ ਕਿ ਵੀ ਸਭ ਤੋਂ ਵੱਡੀ ਗੱਲ ਇਹ ਵੇ ਕਿ charges does not matter, parent charges ਵੀ ਦੇਣ ਨੂੰ ਤਿਆਰ ਨੇ। ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਬੱਚਾ ਪਾਰਟਿਸਿਪੇਟ ਕਰੇਗਾ, ਉਹਦੀ ਗਰੂਮਿੰਗ ਵੀ ਸਿਕੰਦਰ ਗੁਪਤਾ ਪ੍ਰੋਡਕਸ਼ਨ ਹਾਊਸ ਹੀ ਕਰੇਗਾ। ਫੋਟੋ ਸ਼ੂਟ ਵੀ ਪ੍ਰੋਪਰ ਬੱਚਿਆਂ ਦਾ ਹੋਏਗਾ, ਉਹ ਵੀ ਸਿਕੰਦਰ ਗੁਪਤਾ ਪ੍ਰੋਡਕਸ਼ਨ ਹਾਊਸ ਜਿਹੜਾ ਹੈਗਾ, ਉਹ ਉਸੀ ਚਾਰਜੇਸ ਦੇ ਵਿੱਚ ਹੀ ਬੱਚਿਆਂ ਨੂੰ ਗਰੂਮਿੰਗ ਔਰ ਫੋਟੋ ਸੈਸ਼ਨ ਮਿਲੇਗਾ, ਜਿਹਦੇ ਨਾਲ ਬੱਚਿਆਂ ਨੂੰ ਇੱਕ ਕੌਨਫੀਡੈਂਸ ਦਾ ਲੈਵਲ ਮਿਲਦਾ ਹੈ ਤਾਂ ਕਿ ਉਹ ਅੱਜ ਲੁਧਿਆਣੇ ਲੈਵਲ ਦੇ ਉੱਤੇ ਪਰਫਾਰਮ ਕਰ ਰਹੇ ਨੇ। ਜਿਹੜੇ ਬੱਚੇ ਸਿਲੈਕਟ ਹੋਣਗੇ, ਜਿਹੜੇ ਬੱਚੇ ਪੋਜੀਸ਼ਨ ਹੋਲਡਰ ਹੋਣਗੇ, ਉਹ ਪੰਜਾਬ ਲੈਵਲ ਦੇ ਉੱਤੇ ਪਰਫਾਰਮ ਕਰਨਗੇ। ਔਰ ਜਿਵੇਂ ਕਿ ਪੁਰਾਣੇ ਬੱਚੇ ਜਿਹੜੇ ਸ਼ੋਜ਼ ਤੋਂ ਸਿਲੈਕਟ ਹੋਏ ਸੀਗੇ, ਉਹ ਕਈ ਅੱਛੀ ਮੂਵੀਜ਼ ਦੇ ਵਿੱਚ, ਅੱਛੇ ਵੀਡੀਓ ਸੌਂਗਸ ਦੇ ਵਿੱਚ ਵਿਦ ਗੁੱਡ ਹੀਰੋ ਹੀਰੋਇਨਸ ਦੇ ਨਾਲ ਉਹਨਾਂ ਨੇ ਆਪਣੀ ਵੀਡੀਓਜ਼ ਤੇ ਪਿਕਚਰਸ ਕਾਮਯਾਬ ਬਣਾਈਆਂ ਨੇ। ਉਵੇਂ ਹੀ ਅਸੀਂ ਦੇਖਾਂਗੇ ਕਿ ਵੀ ਜਿਹੜੇ ਪੰਜਾਬ ਦੇ, ਲੁਧਿਆਣਾ ਦੇ ਬੱਚੇ ਨੇ, ਉਹ ਅੱਗੇ ਪੂਰੇ ਇੰਡੀਆ ਦੇ ਵਿੱਚ ਔਰ ਪੂਰੇ ਵਰਲਡ ਦੇ ਵਿੱਚ ਆਪਣਾ ਨਾਂ ਕਮਾਉਣਗੇ ਮਾਡਲਿੰਗ ਔਰ ਡਾਂਸ ਦੇ ਵਿੱਚ।
ਤੁਹਾਡੇ ਬੱਚੇ ਪਹਿਲੀ ਵਾਰ ਪਾਰਟਿਸਿਪੇਟ ਕਰ ਰਹੇ ਹੋ?
ਸਾਡੇ ਬੱਚੇ ਤੇ ਸਰ ਹਰ ਆਈਟਮ ਔਰ ਹਰ ਸਾਲ ਪਾਰਟਿਸਿਪੇਟ ਕਰਦੇ ਨੇ। ਫਰਸਟ ਸੀਜ਼ਨ ਦੇ ਵਿੱਚ ਛੋਟੇ ਉਸਤਾਦ ਦੇ ਵਿੱਚ ਵੀ ਪਾਰਟਿਸਿਪੇਟ ਕੀਤਾ ਸੀ ਔਰ ਪਿਛਲੇ 10 ਸਾਲਾਂ ਤੋਂ ਸਿਕੰਦਰ ਸਰ ਸਾਡੇ ਨਾਲ ਕੋਲੈਬੋਰੇਟ ਕਰ ਰਹੇ ਨੇ, ਅਸੀਂ ਸਿਕੰਦਰ ਸਰ ਨਾਲ ਕੋਲੈਬੋਰੇਟ ਕਰ ਰਹੇ ਹਾਂ।
ਕੁੜੀ ਦਾ ਐਲਬਮ
ਔਰ ਮੈਂ ਇਹ ਵੀ ਦੱਸਾਂ ਕਿ ਵੀ ਸਾਡੇ ਬਚਪਨ ਸਕੂਲ ਦੀ ਜਿਹੜੀ ਬ੍ਰਾਂਚ ਹੈ ਲੁਧਿਆਣਾ ਦੀ, ਉਹਨਾਂ ਦੇ ਆਫੀਸ਼ੀਅਲ ਕੋਰੀਓਗ੍ਰਾਫਰ ਵੀ ਨੇ। ਸੋ ਸਾਡੇ ਸਕੂਲ ਦੇ ਵਿੱਚ ਜਿੰਨੇ ਫੰਕਸ਼ਨ ਹੁੰਦੇ ਨੇ, ਉਹ ਸਿਕੰਦਰ ਗੁਪਤਾ ਪ੍ਰੋਡਕਸ਼ਨ ਹਾਊਸ ਹੀ ਮੈਨੇਜ ਕਰਦਾ।
ਤੇ ਮੈਂ ਤੁਹਾਨੂੰ ਦੱਸਣਾ
Hi, my name is Sonali and I'm the principal and director of Kidzee Preschool in Haibowal. So we are here for the Reveal the Talent show, which is being organized by Sikandar Gupta sir, and it is for the age group of 2 to 14.
It is the biggest dance show and modeling show for the kids of the Ludhiana basically, and I would say that it's a great collaboration. I'm very excited for the upcoming auditions. See, today it is not about winning and losing, it is about learning. So this show will give your child a great exposure. It will give them huge opportunities to go and perform on the stage in front of everyone. It's a great opportunity for the parents as well as the school to collaborate with Sikandar sir, and I think each and every parent should enroll their child because the charges are also very nominal. They are not even charging minimal amount. They are just charging minimal amount for the auditions and for the semi-finals also. So I'm just wishing them all the very luck so that they can go ahead with their show. This is the season 2 and I'm really excited for this. Thank you.
I am Ishneet Sharma and I am the director of Childhood Kindergarten, and today we are here on the poster launch of Sikandar Gupta Production House. ਇਹਨਾਂ ਦਾ ਨਵਾਂ ਸ਼ੋਅ ਆ ਰਿਹਾ ਜੀ, Reveal The Talent ਛੋਟੇ ਉਸਤਾਦ season 2, and I will wish them all the best for their new show. ਬਹੁਤ ਹੀ ਅੱਛੇ ਐਫਰਟਸ ਕਰ ਰਹੇ ਆ ਬੱਚਿਆਂ ਨੂੰ ਅੱਗੇ ਲਿਆਉਣ ਵਾਸਤੇ, ਬੱਚਿਆਂ ਨੂੰ ਇੱਕ ਪਲੇਟਫਾਰਮ ਦੇਣ ਵਾਸਤੇ, ਤੇ I hope that ਬੱਚੇ ਇਸ ਚੀਜ਼ ਨੂੰ ਬਹੁਤ ਇੰਜੋਏ ਕਰਦੇ and parents also benefit from the show. All the best.
I am Divya Vadera, owner of this cafe and Sia Homes. तो लाइक सर के बारे में मैं क्या कहूँ, सिकंदर सर बहुत अच्छा प्लेटफॉर्म एवरी ईयर लेके आते हैं बच्चों के लिए और बच्चे बढ़ चढ़ कर उसमें पार्टिसिपेट करते हैं और इवन पेरेंट्स बहुत एक्साइटेड होते हैं, मतलब इतने अच्छे स्कूल सर के साथ जुड़े हैं। और मैं बाकी स्कूल से भी अपील करूँगी कि आप सब भी अपने बच्चों को चांस दीजिए ताकि वो इलेक्ट्रॉनिक गैजेट से हट के इस चीज़ में पार्टिसिपेट करें और इससे भी नेक्स्ट लेवल पे जाके करें। मैं सर को कॉन्ग्रेचुलेट करूँगी and all the best. Thank you sir.
ਤੇ ਹੁਣ ਜਿੱਦਾਂ ਕਿ ਸਾਰੀ ਚੀਜ਼ਾਂ ਹੋ ਗਈਆਂ, ਤੇ ਹੁਣ ਮੈਂ ਮੇਨ ਚੀਜ਼ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿਹੜੇ ਆਪਣੇ ਰਿਵੀਲ ਦਾ ਟੈਲੈਂਟ ਛੋਟੇ ਉਸਤਾਦ ਦੇ ਜਿਹੜੇ ਜਿੰਨੇ ਵੀ ਆਡੀਸ਼ਨਸ ਹੋਣਗੇ ਤੇ ਉਹ ਮੇਰੇ ਨਾਲ ਜਿਹੜੇ ਮੇਰੇ ਨਾਲ ਬੈਠੇ ਹੋਏ ਆ ਗਿਨਾਕਸ਼ੀ ਮੈਮ, ਇਹ ਸਾਰੇ ਆਡੀਸ਼ਨਸ ਲੈਣਗੇ। ਤੇ ਮੈਮ ਨੇ ਕਾਫੀ ਮਾਡਲਿੰਗ ਦੀ ਜੱਜਮੈਂਟਸ ਵਗੈਰਾ ਕੀਤੀ ਹੋਈਆਂ ਵੱਡੇ ਵੱਡੇ ਸ਼ੋਅ ਦੀ। ਚਲੋ ਮੈਂ ਤਾਂ ਆਪਣਾ ਸ਼ੋਅ ਇੰਨਾ ਵੱਡਾ ਨਹੀਂ ਮੰਨਦਾ, ਪਰ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਡਮ ਮੇਰੇ ਸ਼ੋਅ 'ਤੇ ਆ ਕੇ ਆਡੀਸ਼ਨਸ ਲੈ ਰਹੇ ਆ। ਤਾਂ ਬਾਕੀ ਆਪਣੀ ਜੋ ਡਿਟੇਲਸ ਹੈ, ਮੈਮ ਤੁਹਾਨੂੰ ਖੁਦ ਦੱਸਣਗੇ। Ma'am, please.
Hello sir, I am Ginakshi Kapoor. I am the principal of Wisdom World School, Ahmedgarh. And the best part of this Reveal the Talent show is, see, in Ludhiana you can see competition everywhere, but for his show ना, सारे प्लेवे यहाँ पे प्रॉपर तरीके से कोलैबोरेट कर रहे हैं। They are saying कि हमने अपने बच्चे को यहाँ पे पार्टिसिपेट कराना because they have seen the result of season 1. अगर मैं अपनी बात करूँ, सीजन 1 में I was the one जो मैंने शुरू से लेके एंड तक बच्चे को ग्रूम होते हुए देखा है। What happened, there are so many things happening in Ludhiana, we all know that they are charging enough money and but आगे से वापस में कुछ नहीं मिलता।
Photoshoot का अलग लेते हैं, अलग अलग राउंड के अलग अलग चार्ज करते हैं, but if I talk about Reveal the Talent, free grooming session दे रहे हैं and you can see the confidence level of a child. बच्चे को एक एक चीज़ पता होती है, कहाँ पे पॉज करना है, कहाँ पे स्टॉप करना है, कैसे उसने अपनी एक पिक्चर देनी है। मतलब बच्चे में ट्रेमेंडस इंप्रूवमेंट होती है एंड इसके लिए वो कोई चार्ज भी नहीं लेते एंड बच्चे का पूरा पोर्टफोलियो शूट होता है। बच्चा can recommend इन और कितने ही बच्चे, if I talk about my own school, मेरे खुद के कितने बच्चों को अमेजोन शूट मिला है, फ्लिपकार्ट में they got selected. कहीं ना कहीं बच्चों को चांस मिल जाता है अपना टैलेंट दिखाने का। एंड मोर ओवर, जो भी कॉम्पिटिशन्स होते हैं उसका बेस्ट पार्ट क्या होता है? They need confidence. एक कॉन्फिडेंस को बूस्ट करने के लिए ये सब चीज़ें करवाई जाती है and Sikandar sir is doing fabulous job in this.